ਹਾਂਜੀ, ਨੰਬਰ ਉਹ ਹੀ ਤੁਹਾਡਾ ਕਰ ਲਿਆ ਮੈਂ ਸੇਵ।
ਹਾਂ, ਨੰਬਰ ਕਰ ਲਓ।
ਹਾਂਜੀ ਹਾਂਜੀ।
ਤੇ ਉਹਨਾਂ ਪੱਤਰਕਾਰ ਸਾਹਿਬ ਦਾ ਵੀ ਇਹਨਾਂ ਦੇ ਭਾਈ ਨੂੰ ਸਾਡਾ ਬਾਕੀ ਕੱਲ੍ਹ ਲਿਆਂਗੇ।
ਹਾਂਜੀ, ਇਹਨਾਂ ਦਾ ਵੀ ਧੰਨਵਾਦ। ਬਾਕੀ ਉਹਨਾਂ
ਕੋਈ ਗੱਲ ਕੋਲ ਐਡਰੈਸ ਹੈਗੀ ਮੇਰੀ ਗੱਲ ਲੋੜ ਪਈ ਫਿਰ ਵੀ ਆ ਜਾਣੀ, ਕੋਈ ਗੱਲ ਨਹੀਂ, ਜਦੋਂ ਫਰੀ ਹੋਇਆ ਆ ਜਾਣੀ, ਕੋਈ ਗੱਲ ਨਹੀਂ।
ਪੰਜਾਬ।
ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਨਾਮ ਰਮਨ ਸ਼ਰਮਾ ਜੀ।
ਸਰ, ਕਿਸ ਡਿਪਾਰਟਮੈਂਟ ਤੋਂ?
ਮੈਂ ਐਕਸਾਈਜ਼ ਐਂਡ ਟੈਕਸੇਸ਼ਨ ਡਿਪਾਰਟਮੈਂਟ ਤੋਂ ਜੀ।
ਸਰ, ਪਹਿਲੋਂ ਜੌਬ ਕਿੱਥੇ ਕੀਤੀ? ਪਹਿਲੋਂ ਕਿੱਥੇ, ਅਹ ਕਿਹੜੇ ਏਰੀਆ 'ਚ ਰਹੇ ਜੀ?
ਮੈਂ ਮਾਧੋਪੁਰ ਮੋਬਾਈਲ ਵਿੰਗ ਤੋਂ ਟ੍ਰਾਂਸਫਰ ਹੋ ਕੇ ਇੱਥੇ ਐਕਸਾਈਜ਼ ਸਰਕਲ ਛੇਹਰਟੇ ਵਿੱਚ ਅੱਜ ਚਾਰਜ ਲਿਆ ਜੀ।
ਤੇ ਸਰ, ਅੱਜ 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 ਤੁਹਾਡਾ ਪਹਿਲਾ ਦਿਨ, ਤੁਸੀਂ ਕਮਾਨ ਸੰਭਾਲੀ।
ਹਾਂਜੀ, ਅੱਜ ਪਹਿਲਾ ਦਿਨ ਮੇਰਾ ਕੰਮ ਜੀ।
ਸਰ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜੀ ਤੁਸੀਂ ਕਮਾਨ?
ਮੈਂ ਸੰਦੇਸ਼ ਇਹ ਦੇਣਾ ਚਾਹੁੰਦਾ, ਪਹਿਲਾਂ ਤਾਂ ਮੈਂ ਆਪਣੇ ਡੀਸੀ ਸਾਹਿਬ ਦਾ ਧੰਨਵਾਦ ਕਰਦਾ ਜੀ, ਪੰਜਾਬ ਸਰਕਾਰ ਦਾ, ਕਿ ਜਿਨ੍ਹਾਂ ਮੈਨੂੰ ਇੱਕ ਅੰਮ੍ਰਿਤਸਰ ਦੀ ਨਗਰੀ ਵਿੱਚ ਡਿਊਟੀ ਕਰਨ ਦਾ ਐਕਸਾਈਜ਼ ਸਰਕਲ ਛੇਹਰਟੇ ਵਿੱਚ ਮੌਕਾ ਦਿੱਤਾ ਅਤੇ ਆਪਣੀ ਮੈਂ ਡਿਊਟੀ ਜਿਹੜੀ ਪੂਰੀ ਮਿਹਨਤ ਦੇ ਨਾਲ ਤੇ ਲਗਨ ਨਾਲ ਨਿਭਾਵਾਂਗਾ ਤੇ ਜਿੰਨੇ ਵੀ ਆਪਣੇ ਕੋਲ ਨਜਾਇਜ਼ ਸ਼ਰਾਬ ਦਾ ਧੰਦਾ ਕਰਦੇ ਆ, ਤਸਕਰੀ ਕਰਦੇ ਆ, ਉਹਨਾਂ ਦੀ ਪੂਰੀ ਖਿੱਚ ਪਾਈ ਜਾਏਗੀ, ਉਹਨਾਂ ਦੇ ਬਿਲਕੁਲ ਕਾਰਵਾਈ, ਜੋ ਕਾਨੂੰਨੀ ਕਾਰਵਾਈ ਬਣਦੀ ਕੀਤੀ ਜਾਵੇਗੀ।
ਸਰ, ਕਈ ਵਾਰੀ ਅਸੀਂ ਤੁਹਾਡੇ ਐਕਸਾਈਜ਼ ਟੀਮ ਦੇ ਨਾਲ ਹੀ ਰਹਿੰਦੇ ਆ ਤੇ ਕਈ ਵਾਰ ਇਸ ਤਰ੍ਹਾਂ ਹੁੰਦਾ ਵਾ ਕਿ ਦੂਸਰੀਆਂ ਪਾਰਟੀਆਂ ਵੱਲੋਂ ਜਾਂ ਕਿਸੇ ਸਰਪੰਚ ਦਾ ਜਾਂ ਕਿਸੇ ਮੰਤਰੀ ਦਾ ਫੋਨ ਕਰਾ ਕੇ ਤੇ ਆਪ ਨੂੰ ਬੇਗੁਨਾਹ ਸਾਬਤ ਹੋ ਜਾਂਦੇ ਆ।
ਨਹੀਂ ਜੀ, ਇਹ ਗੱਲ ਦਾ ਨਹੀਂ, ਠੀਕ ਹੈ, ਮੰਤਰੀਆਂ ਨੂੰ ਫੋਨ ਕਰਨ, ਉਹਨਾਂ ਦਾ ਰਾਈਟ ਬਣਦਾ ਜੀ, ਪਰ ਆਪਣੀ ਡਿਊਟੀ ਦਾ ਸਾਡਾ ਵੀ ਰਾਈਟ ਬਣਦਾ ਕਿ ਜਿੱਥੇ ਇੱਕ ਇੱਕ ਸਰਕਾਰ ਸਾਡੀ ਡਿਊਟੀ ਲਾਈ ਆ, ਅਸੀਂ ਆਪਣੀ ਡਿਊਟੀ ਪੂਰੀ ਇਮਾਨਦਾਰੀ ਨਾਲ ਨਿਭਾ ਸਕੀਏ ਤੇ ਠੇਕੇਦਾਰਾਂ ਦੀ ਹੈਲਪ ਇਹ ਕਰ ਸਕੀਏ ਕਿ ਜਿਹੜੇ ਡਿਊਟੀਆਂ ਸਰਕਾਰ ਦੀਆਂ ਪੇ ਕਰਦੇ ਆ, ਉਹਨਾਂ ਦਾ ਵੀ ਕਾਰੋਬਾਰ ਵਧੀਆ ਤਰੀਕੇ ਨਾਲ ਚੱਲ ਸਕੇ।
ਸਰ, ਜਿਹੜੀ ਟੀਮ ਤੁਹਾਡੇ ਨਾਲ ਹੁੰਦੀ ਆ, ਜਿਹੜੀ ਐਕਸਾਈਜ਼ ਦੇ ਜਿਹੜੇ ਠੇਕੇਦਾਰਾਂ ਦੇ ਵੀ ਤੁਹਾਡੇ ਨਾਲ ਟੀਮ ਹੁੰਦੀ ਆ, ਉਹਨਾਂ ਬਾਰੇ ਵੀ ਕੀ?
ਮੈਂ ਆਪਣੇ ਐਕਸਾਈਜ਼ ਮੁਲਾਜ਼ਮ ਸਾਡੇ ਪੁਲਿਸ ਆਪਣੇ ਸਟਾਫ ਦੇ ਮਿਲਦੇ ਹਨ ਨਾਲ ਜੀ ਅਸੀਂ, ਜਿੱਥੇ ਇਹਨਾਂ ਦੀ ਕੋਈ ਠੇਕੇਦਾਰ ਲੋੜ ਪਏਗੀ, ਇਹਨਾਂ ਇਹਨਾਂ ਦੇ ਬੰਦੇ ਨਾਲ ਲੈ ਲਵਾਂਗੇ ਨਾਲ ਜੀ। ਬਾਕੀ ਐਸਐਚਓ ਸਾਹਿਬ ਨਾਲ, ਜਿਹੜੇ ਵੀ ਆਪਣੇ ਸਰਕਲ ਦੇ ਹੈਗੇ ਐਸਐਚਓ ਸਾਹਿਬ ਨੇ, ਉਹਨਾਂ ਨੂੰ ਮਿਲਾਂਗਾ। ਮੈਂ ਐਸਐਸਪੀ ਸਾਹਿਬ ਨਾਲ ਵੀ ਇੱਕ ਮੀਟਿੰਗ ਕਰਨੀ ਆ ਇਸ ਐਕਸਾਈਜ਼ ਦੇ ਆਪਣੇ ਸੰਬੰਧ ਵਿੱਚ ਹੀ ਕਿ ਜੋ ਵੀ ਨਜਾਇਜ਼ ਦੇ ਤਸਕਰ ਸ਼ਰਾਬ ਦੇ ਆ, ਉਹ ਮੈਂ ਆਪਣੇ ਨੂੰ ਬਖਸ਼ੇ ਨਹੀਂ ਜਾਣਗੇ, ਆਪਣਾ ਧੰਦਾ ਬੰਦ ਕਰਨ ਬਿਲਕੁਲ। ਮੈਂ ਤੁਹਾਨੂੰ ਇਹੋ ਇੱਕ ਵਾਰਨਿੰਗ ਦਿੰਦਾ ਤੇ ਸਮਝਾਉਣਾ ਇਹਨਾਂ ਨੂੰ ਕਿ ਆਪਣਾ ਧੰਦਾ ਬੰਦ ਕਰਨ।
Thank you sir.
Thank you.